ਸਤਿ ਸ਼੍ਰੀ ਅਕਾਲ, America News ਬੁਲਟਨ ਵੇਖ ਰਹੇ ਹੋ ਤੁਸੀਂ, ਮੈਂ ਤੁਹਾਡੇ ਨਾਲ simranjitkaurgill। ਖਬਰਾਂ ਦੀ ਸ਼ੁਰੂਆਤ ਤੋਂ ਪਹਿਲਾਂ ਨਜ਼ਰ ਮਾਰਦੇ ਹਾਂ ਮੁੱਖ ਹੈਡਲਾਈਨਸ ਤੇ। ਅਮਰੀਕਾ ਛੇੜ ਸਕਦਾ ਹੈ ਵੱਡੀ ਜੰਗ, ਹਥਿਆਰਬੰਦ ਫੌਜੀ ਕੀਤੇ ਤੈਨਾਤ। ਨਿਊਯਾਰਕ ਪਹੁੰਚੇ ਭਾਰਤੀ ਵਿਦੇਸ਼ ਮੰਤਰੀ jaishankar marcorubio ਦੇ ਨਾਲ ਕਰਨਗੇ ਮੁਲਾਕਾਤ। ਦੀਵਾਲੀ ਤੇ ਯਾਤਰਾਵਾਂ ਤੇ ਵਿਆਹ ਹੋਏ ਰੱਦ, H one B visa ਧਾਰਕਾਂ ਦੀ ਵਧੀ ਚਿੰਤਾ। ਹੁਣ ਖਬਰਾਂ ਵਿਸਥਾਰ ਦੇ ਨਾਲ। ਅਮਰੀਕਾ ਇੱਕ ਵੱਡੀ ਜੰਗ ਛੇੜਨ ਦੀ ਤਿਆਰੀ ਦੇ ਵਿੱਚ ਨਜ਼ਰ ਆ ਰਿਹਾ ਹੈ। ਬਹੁਤ ਸਾਰੇ ਮਾਹਰਾਂ ਦਾ ਕਹਿਣਾ ਹੈ ਕਿ ਕੈਰੇਬੀਅਨ ਦੇ ਆਲੇ ਦੁਆਲੇ ਇਸਨੇ ਆਪਣੇ ਹਥਿਆਰਬੰਦ ਫੌਜੀ ਤਾਇਨਾਤ ਕਰ ਦਿੱਤੇ ਨੇ ਤੇ ਚਾਰੇ ਪਾਸਿਓਂ ਇਸ ਦੇਸ਼ ਨੂੰ ਘੇਰ ਲਿਆ ਹੈ। ਅਜਿਹੇ ਦੇ ਵਿੱਚ ਮੰਨਿਆ ਜਾ ਰਿਹਾ ਹੈ ਕਿ ਅਮਰੀਕਾ ਛੇਤੀ ਹੀ ਇੱਕ ਜੰਗ ਛੇੜ ਸਕਦਾ ਹੈ। ਅਮਰੀਕਾ ਦਾ ਕਹਿਣਾ ਹੈ ਕਿ ਉਹ ਨਸ਼ਾ ਤਸਕਰਾਂ ਦੇ ਨਾਲ ਤੇ ਨਸ਼ੇ ਦੇ ਨਾਲ ਲੜਨ ਵਾਸਤੇ ਇਹ ਸਾਰੀ ਤਿਆਰੀ ਕਰ ਰਿਹਾ ਹੈ। ਰਾਸ਼ਟਰਪਤੀ ਟਰੰਪ ਵੈਨੇਜ਼ੁਏਲਾ ਦੇ ਨਾਲ ਵਧਦੇ ਤਣਾਅ ਦੇ ਵਿਚਾਲੇ ਦੱਖਣੀ ਕੈਰੇਬੀਅਨ ਦੇ ਵਿੱਚ ਇੱਕ ਵੱਡੀ ਅਮਰੀਕੀ ਫੌਜ ਤਾਇਨਾਤ ਕਰ ਰਹੇ ਨੇ। ਇਸ ਵਿੱਚ ਐਫ ਪੈਂਤੀ ਸਟੀਲਥ ਜੈਟ ਅਤੇ ਹੋਰ ਹਥਿਆਰ ਸ਼ਾਮਲ ਨੇ। ਅਮਰੀਕਾ ਇਸ ਨੂੰ ਨਸ਼ੀਲੇ ਪਦਾਰਥਾਂ ਦੀ ਤਸਕਰੀ ਨੂੰ ਰੋਕਣ ਦੀ ਕੋਸ਼ਿਸ਼ ਦਾ ਨਾਮ ਦੇ ਰਿਹਾ ਹੈ, ਪਰ ਮਾਹਰਾਂ ਦਾ ਕਹਿਣਾ ਹੈ ਕਿ ਹਮਲੇ ਦੀ ਤਿਆਰੀ ਵਰਗਾ ਲੱਗਦਾ ਹੈ। ਮੌਜੂਦਾ ਸਮੇਂ ਅੱਠ ਜੰਗੀ ਜਹਾਜ਼ਾਂ ਤੇ ਪੰਤਾਲੀ ਸੌ ਫੌਜੀ ਤਾਇਨਾਤ ਨੇ। ਇਹ ਵੈਨੇਜ਼ੁਏਲਾ ਤੇ ਹਮਲੇ ਦੇ ਲਈ ਨਾਕਾਫੀ ਨੇ। ਇਹ ਜਹਾਜ਼ ਨਸ਼ੀਲੇ ਪਦਾਰਥਾਂ ਦੀ ਤਸਕਰੀ ਕਰਨ ਵਾਲੇ ਦੇਸ਼ਾਂ ਤੇ ਹਮਲਾ ਨਹੀਂ ਕਰ ਸਕਦੇ। ਇਹ ਫੌਜਾਂ ਪੂਰਬੀ ਪ੍ਰਸ਼ਾਂਤ ਦੇ ਵਿੱਚ ਤਾਇਨਾਤ ਨਹੀਂ ਨੇ, ਜਿੱਥੇ ਮੁੱਖ ਨਸ਼ੀਲੇ ਪਦਾਰਥਾਂ ਦੇ ਵਿਰੋਧੀ ਉਪਾਅ ਹੁੰਦੇ ਨੇ। ਕਲੀਨ ਵਿਸ਼ੇਸ਼ ਆਪਰੇਸ਼ਨ ਯੂਨਿਟਾਂ ਦੀ ਗੁਪਤ ਤਾਇਨਾਤੀ ਵੈਨੇਜ਼ੁਏਲਾ ਦੇ ਅੰਦਰ ਹਮਲਿਆਂ ਜਾਂ ਕਮਾਂਡੋ ਛਾਪਿਆਂ ਦੀ ਸੰਭਾਵਨਾ ਦਾ ਸੁਝਾਅ ਦਿੰਦੀ ਹੈ। ਅਮਰੀਕਾ ਨੇ ਆਪਣਾ ਚੌਥਾ ਗਾਈਡਡ ਮਿਜ਼ਾਈਲ ਵਿਨਾਸ਼ਕ ਦੱਖਣੀ ਕਮਾਂਡ ਖੇਤਰ 'ਚ ਭੇਜਿਆ ਹੈ। ਯੂਐਸਐਸ ਸਟਾਕਡੇਲ ਪਨਾਮਾ ਪਹੁੰਚਿਆ ਹੈ। ਇਸ ਖੇਤਰ ਦੇ ਵਿੱਚ ਹੁਣ ਘੱਟੋ-ਘੱਟ ਦਸ ਅਮਰੀਕੀ ਜਲ ਸੈਨਾ ਜਹਾਜ਼ ਨੇ, ਜੋ ਕਿ ਦੁਨੀਆ ਭਰ ਦੇ ਵਿੱਚ ਤਾਇਨਾਤ ਅਮਰੀਕੀ ਜਹਾਜ਼ਾਂ ਤੇ ਤੇਰਾਂ ਫੀਸਦੀ ਨੂੰ ਦਰਸਾਉਂਦੇ ਨੇ। ਪੁਰਤਗਾਲ ਦੇ ਵਿੱਚ ਦਸ ਐਫ ਪੈਂਤੀ ਏ ਲਾਈਟਨਿੰਗ ਦੋ ਸਟੀਲਥ ਲੜਾਕੂ ਜਹਾਜ਼ ਭੇਜੇ ਗਏ ਨੇ। ਇਹ ਨਿਗਰਾਨੀ, ਇਲੈਕਟ੍ਰੋਨਿਕ ਯੁੱਧ ਅਤੇ ਏਅਰ ਸਟ੍ਰਾਈਕ ਦੇ ਲਈ ਨੇ। ਉਹ ਵੈਨੇਜ਼ੁਏਲਾ ਦੇ ਰਡਾਰਾਂ, ਏਅਰਬੇਸਾਂ ਜਾਂ ਕਾਰਟੇਲ ਟੀਚਿਆਂ ਦੇ ਵਿਰੁੱਧ ਡੂੰਘਾਈ ਤੋਂ ਹਮਲੇ ਕਰ ਸਕਦੇ ਨੇ। ਤਿੰਨ Arleigh Burke class destroyer U S S Jason Dunham, U S S Gravely ਤੇ ਯੂਐਸਐਸ ਸੈਮਸਨ ਜਲ ਸੈਨਾ ਦੀ ਤਾਕਤ ਵਾਲੇ ਭੇਜੇ ਗਏ ਨੇ। ਹਰੇਕ ਦੇ ਕੋਲ ਨੱਬੇ ਤੋਂ ਵੱਧ ਵਰਟੀਕਲ ਲਾਂਚ ਸੈੱਲ ਨੇ, ਜੋ ਟੋਮਾਹਾਕ ਕਰੂਜ਼ ਮਿਸਾਈਲਾਂ, ਹਵਾਈ ਰੱਖਿਆ ਅਤੇ ਐਂਟੀ ਸਬਮਰੀਨ ਹਥਿਆਰ ਲਾਂਚ ਕਰਨ ਦੇ ਸਮਰੱਥ ਨੇ। ਉਹ ਇੱਕੋ ਸਮੇਂ ਹਵਾ, ਜ਼ਮੀਨ ਤੇ ਸਮੁੰਦਰ ਦੇ ਵਿੱਚ ਹਮਲਾ ਕਰ ਸਕਦੇ ਨੇ। ਐਮਫੀਬੀਅਸ ਸਮੂਹ ਨੂੰ ਵੀ ਅਲਰਟ ਕੀਤਾ ਗਿਆ ਹੈ। ਆਈ ਡਬਲਯੂ ਓ ਜ਼ਿਮਾ ਐਮਫੀਬੀਅਸ ਰੈਡੀ ਸਮੂਹ ਦੇ ਵਿੱਚ U S S Iwo Jima, U S S San Antonio ਅਤੇ ਯੂਐਸਐਸ ਫੋਰਟ ਲਾਡਰਡੇਲ ਸ਼ਾਮਿਲ ਨੇ। ਇਹ ਪੰਤਾਲੀ ਸੌ ਮਲਾਹ ਅਤੇ ਮੈਰੀਨ ਨੇ, ਯਾਨੀ ਕਿ ਬਾਈਵੀਂ ਮਰੀਨ ਐਕਸਪੀਡੀਸ਼ਨਰੀ ਯੂਨਿਟ ਨੇ। ਉਹ ਏ ਵੀ ਅੱਠ ਬੀ ਹੈਰੀਅਰ ਜੈਟ, ਹੈਲੀਕਾਪਟਰਸ ਅਤੇ ਐਮ ਵੀ ਬਾਈ ਵੀ ਆਸਪਰੇ ਦੀ ਵਰਤੋਂ ਕਰਕੇ ਤਟਵਰਤੀ ਖੇਤਰਾਂ ਤੇ ਹਮਲਾ ਜਾਂ ਛਾਪੇਮਾਰੀ ਕਰ ਸਕਦੇ ਨੇ।
U S S Lake Erie cruiser, Minneapolis Saint Paul littoral combat ship ਅਤੇ ਇੱਕ ਪਰਮਾਣੂ ਪਣਡੁੱਬੀ ਭੇਜੀ ਗਈ ਹੈ। ਸਮੁੰਦਰ ਦੇ ਹੇਠਾਂ ਜਾਸੂਸੀ ਤੇ ਖੋਜ ਵਾਸਤੇ ਹੈ। ਪੀ ਆਰ ਪੋਸੀਡੋਨ ਜਹਾਜ਼ ਅਤੇ ਐਮ ਕਿਊ ਨੌ ਰੀਪਰ ਡਰੋਨ ਕਾਰਟੇਲ ਖੇਤਰਾਂ ਦੀ ਨਿਗਰਾਨੀ ਕਰ ਰਹੇ ਨੇ। ਇਹ ਹਮਲਿਆਂ ਦੇ ਲਈ ਟੀਚਿਆਂ ਦੀ ਪਛਾਣ ਕਰਨ ਦੇ ਵਿੱਚ ਮਦਦ ਕਰਦੇ ਨੇ। ਵਿਸ਼ੇਸ਼ ਆਪਰੇਸ਼ਨ ਬਲਾਂ ਦੀਆਂ ਗੁਪਤ ਇਕਾਈਆਂ ਜਹਾਜ਼ਾਂ ਤੇ ਅੱਗੇ ਰਿਪੀਟ ਅਤੇ ਅੱਗੇ ਦੀਆਂ ਥਾਵਾਂ ਤੇ ਤੈਨਾਤ ਨੇ। ਉਹ ਕਾਰਟੇਲ ਕਮਾਂਡਾਂ ਦੇ ਸਮਰਥਨ ਦੇ ਵਿੱਚ ਛਾਪੇਮਾਰੀ ਕਰ ਸਕਦੇ ਨੇ। ਪੁਰਤਗਾਲ ਰਿਕੋ ਅਤੇ ਯੂ ਐਸ ਵਰਜਿਨ ਆਈਲੈਂਡਸ ਦੇ ਵਿੱਚ ਲੌਜਿਸਟਿਕ ਹੱਬਾਂ ਦਾ ਵਿਸਥਾਰ ਕਰਦਾ ਹੋਇਆ ਹੈ। ਬਾਲਣ ਸਟੇਸ਼ਨ, ਹਥਿਆਰ ਡਿਪੂ ਤੇ ਕਮਾਂਡ ਸੈਂਟਰ ਵੀ ਐਕਟਿਵ ਨੇ। ਇਹ ਲੰਮੇ ਆਪਰੇਸ਼ਨ ਚਲਾਉਣ ਦੇ ਵਿੱਚ ਮਦਦ ਕਰਨਗੇ। ਜੁਲਾਈ 'ਚ ਰਾਸ਼ਟਰਪਤੀ ਟਰੰਪ ਨੇ ਇੱਕ ਗੁਪਤ ਆਦੇਸ਼ ਤੇ ਦਸਤਖਤ ਕੀਤੇ ਸਨ। ਇਹ ਲਾਤੀਨੀ ਅਮਰੀਕਾ 'ਚ ਨਾਰਕੋ ਅੱਤਵਾਦੀ ਨੈਟਵਰਕਾਂ ਵਿਰੁੱਧ ਤਾਕਤ ਦੀ ਵਰਤੋਂ ਨੂੰ ਅਧਿਕਾਰਿਤ ਕਰਦਾ ਹੈ। ਜੇਕਰ ਕੋਈ ਸਰਕਾਰ ਉਹਨਾਂ ਦੀ ਸਹਾਇਤਾ ਕਰਦੀ ਹੈ ਤਾਂ ਸਰਹੱਦ ਪਾਰ ਹਮਲੇ ਹੋ ਸਕਦੇ ਨੇ। ਵੈਨੇਜ਼ੁਏਲਾ ਦੇ ਰਾਜ ਸੰਬੰਧਿਤ ਕਾਰਟੇਲ ਨਿਸ਼ਾਨੇ ਤੇ ਨੇ। ਕਾਬਿਲੇ ਗੌਰ ਹੈ ਕਿ ਹਜੇ ਜੰਗ ਦਾ ਐਲਾਨ ਨਹੀਂ ਕੀਤਾ ਗਿਆ, ਪਰ ਕੈਰੀਬੀਅਨ ਦੇ ਵਿੱਚ ਸਥਿਤੀ ਪੁਰਾਣੇ ਅਮਰੀਕੀ ਕਾਰਜਾਂ ਵਰਗੀ ਹੈ। ਜਲ ਸੈਨਾ, ਹਵਾਈ ਸ਼ਕਤੀ, ਲੈਂਡਿੰਗ ਫੋਰਸ ਅਤੇ ਵਿਸ਼ੇਸ਼ ਇਕਾਈਆਂ ਇੱਕ ਤੇਜ਼ ਹਮਲਾ ਕਰ ਸਕਦੀਆਂ ਨੇ। ਇਹ ਮਾਦੂਰੋ ਸਰਕਾਰ ਦੇ ਵਿਰੁੱਧ ਇੱਕ ਰਣਨੀਤਿਕ ਤਬਦੀਲੀ ਨੂੰ ਦਰਸਾਉਂਦਾ ਹੈ। ਭਵਿੱਖ ਦੇ ਹਮਲਿਆਂ 'ਚ ਕਾਰਟੇਲਾਂ ਦੇ ਸੀਮਿਤ ਹਮਲੇ ਜਾਂ ਰਾਜਨੀਤਿਕ ਹਮਲੇ ਸ਼ਾਮਲ ਹੋ ਸਕਦੇ ਨੇ। ਅਮਰੀਕਾ ਕੋਲ ਹੁਣ ਵੈਨੇਜ਼ੁਏਲਾ ਦੇ ਚਾਰੇ ਪਾਸਿਓਂ ਹਮਲੇ ਕਰਨ ਦੇ ਲਈ ਪੂਰੀ ਤਾਕਤ ਹੈ। ਤੇ ਉਧਰ ਭਾਰਤੀ ਵਿਦੇਸ਼ ਮੰਤਰੀ ਸੁਬਰਮਨਿਅਮ ਜੈਸ਼ੰਕਰ ਨਿਊਯਾਰਕ ਪਹੁੰਚੇ ਨੇ ਤੇ ਉਹ ਅਮਰੀਕੀ ਵਿਦੇਸ਼ ਮੰਤਰੀ ਮਾਰਕੋ ਰੂਬੀਓ ਦੇ ਨਾਲ ਮੁਲਾਕਾਤ ਕਰਨਗੇ। ਟੈਰਿਫ ਲਗਾਉਣ ਤੋਂ ਬਾਅਦ ਇਹ ਦੋਹਾਂ ਹੀ ਨੇਤਾਵਾਂ ਦੀ ਆਮੋ ਸਾਹਮਣੀ ਪਹਿਲੀ ਗੱਲਬਾਤ ਹੋਵੇਗੀ ਤੇ ਕਾਫੀ ਸੁਚਾਰੂ ਨਤੀਜੇ ਨਿਕਲਣ ਦੇ ਵੀ ਆਸਾਰ ਨਜ਼ਰ ਆ ਰਹੇ ਨੇ। ਸੰਯੁਕਤ ਰਾਸ਼ਟਰ ਮਹਾਸਭਾ ਦੇ ਉੱਚ ਪੱਧਰੀ ਅੱਸੀਵੇਂ ਸੈਸ਼ਨ ਦੀ ਸ਼ੁਰੂਆਤ ਦੇ ਵਿਚਾਲੇ ਵਿਦੇਸ਼ ਮੰਤਰੀ ਐਸ ਜੈਸ਼ੰਕਰ ਅਮਰੀਕੀ ਵਿਦੇਸ਼ ਮੰਤਰੀ ਮਾਰਕੋ ਰੂਬੀਓ ਨਾਲ ਦੁਵੱਲੀ ਮੀਟਿੰਗ ਲਈ ਮੁਲਾਕਾਤ ਕਰਨਗੇ। ਅਮਰੀਕਾ ਵੱਲੋਂ ਰੂਸੀ ਤੇਲ ਖਰੀਦਣ ਲਈ ਭਾਰਤ ਤੇ ਪੱਚੀ ਫੀਸਦੀ ਵਾਧੂ ਟੈਰਿਫ ਲਗਾਏ ਜਾਣ ਤੋਂ ਬਾਅਦ ਇਹ ਰੂਬੀਓ ਤੇ ਜੈਸ਼ੰਕਰ ਵਿਚਾਲੇ ਪਹਿਲੀ ਆਮੋ ਸਾਹਮਣੀ ਮੁਲਾਕਾਤ ਹੋਵੇਗੀ। ਅਮਰੀਕੀ ਵਿਦੇਸ਼ ਵਿਭਾਗ ਦੁਆਰਾ ਜਾਰੀ ਕੀਤੇ ਗਏ ਰੋਜ਼ਾਨਾ ਸ਼ਡਿਊਲ ਦੇ ਮੁਤਾਬਿਕ ਰੂਬੀਓ ਨਿਊਯਾਰਕ ਦੇ ਵਿੱਚ ਜੈਸ਼ੰਕਰ ਨਾਲ ਦੁਵੱਲੀ ਮੀਟਿੰਗ ਕਰਨ ਲਈ ਤਿਆਰ ਨੇ। ਦੋਹਾਂ ਦੀ ਪਹਿਲਾਂ ਜੁਲਾਈ ਦੇ ਵਿੱਚ ਵਾਸ਼ਿੰਗਟਨ 'ਚ ਕੁਆਡ ਵਿਦੇਸ਼ ਮੰਤਰੀਆਂ ਦੀ ਮੀਟਿੰਗ ਦੌਰਾਨ ਮੁਲਾਕਾਤ ਹੋਈ ਸੀ। ਇਹ ਦੁਵੱਲੀ ਮੀਟਿੰਗ ਉਸ ਦਿਨ ਹੋਈ ਹੈ ਜਦੋਂ ਭਾਰਤ ਅਤੇ ਅਮਰੀਕਾ ਵਿਚਾਲੇ ਵਪਾਰ ਸਮਝੌਤੇ ਨੂੰ ਅੰਤਿਮ ਰੂਪ ਦੇਣ ਲਈ ਵੀ ਗੱਲਬਾਤ ਤੈਅ ਕੀਤੀ ਗਈ ਹੈ। ਕੇਂਦਰੀ ਵਣਜ ਅਤੇ ਉਦਯੋਗ ਮੰਤਰੀ ਪਿਊਸ਼ ਗੋਇਲ ਦੀ ਅਗਵਾਈ ਦੇ ਵਿੱਚ ਇੱਕ ਵਫਦ ਨਿਊਯਾਰਕ 'ਚ ਅਮਰੀਕੀ ਪੱਖ ਦੇ ਨਾਲ ਮੁਲਾਕਾਤ ਕਰੇਗਾ। ਵਣਜ ਅਤੇ ਉਦਯੋਗ ਮੰਤਰਾਲੇ ਨੇ ਬਿਆਨ 'ਚ ਆਖਿਆ ਹੈ ਕਿ ਵਫਦ ਦਾ ਉਦੇਸ਼ ਆਪਸੀ ਲਾਭਕਾਰੀ ਵਪਾਰ ਸਮਝੌਤੇ ਦੇ ਜਲਦੀ ਸਿੱਟੇ ਲਈ ਚਰਚਾਵਾਂ ਨੂੰ ਅੱਗੇ ਵਧਾਉਣਾ ਹੈ। ਵਿਦੇਸ਼ ਮੰਤਰੀ ਜੈਸ਼ੰਕਰ ਸੰਯੁਕਤ ਰਾਸ਼ਟਰ ਮਹਾਸਭਾ ਦੇ ਉੱਚ ਪੱਧਰੀ ਸੈਸ਼ਨ ਦੇ ਵਿੱਚ ਸ਼ਾਮਿਲ ਹੋਣ ਲਈ ਨਿਊਯਾਰਕ ਪਹੁੰਚੇ ਸਨ। ਤੇ ਉਧਰ ਬੀਤੇ ਹੀ ਹਫ਼ਤੇ ਐਚ ਵਨ ਬੀ ਵੀਜ਼ਾ ਨੂੰ ਲੈ ਕੇ ਨਿਯਮਾਂ ਦੇ ਵਿੱਚ ਤਬਦੀਲੀਆਂ ਕੀਤੀਆਂ ਗਈਆਂ ਸੀ ਤੇ ਨਵੇਂ H one B visa ਧਾਰਕਾਂ ਨੂੰ ਝਟਕਾ ਦਿੰਦਿਆਂ ਹੋਇਆਂ ਇੱਕ ਲੱਖ ਡਾਲਰ ਦੀ ਸਾਲਾਨਾ ਫੀਸ ਦਾ ਐਲਾਨ ਕੀਤਾ ਗਿਆ ਸੀ। H one B visa ਧਾਰਕਾਂ ਦੇ ਵਿੱਚ ਇਸ ਤੋਂ ਬਾਅਦ ਚਿੰਤਾ ਵੱਧ ਗਈ ਹੈ। ਦੀਵਾਲੀ ਤੇ ਭਾਰਤ ਘਰ ਆਉਣ ਵਾਲਿਆਂ ਨੇ ਆਪਣੇ ਟਰੈਵਲ ਪਲਾਨਸ ਕੈਂਸਲ ਕਰ ਦਿੱਤੇ ਨੇ। ਜਿਨ੍ਹਾਂ ਨੇ ਵਿਆਹ ਵਾਸਤੇ ਜਾਂ ਵਿਆਹ ਕਰਵਾਉਣ ਵਾਸਤੇ ਇੰਡੀਆ ਆਉਣਾ ਸੀ, ਉਹਨਾਂ ਦੀਆਂ ਵੀ ਚਿੰਤਾਵਾਂ ਵਧੀਆਂ ਨੇ, ਉਹਨਾਂ ਨੇ ਵੀ ਆਪਣੀਆਂ ਯਾਤਰਾਵਾਂ ਰੱਦ ਕਰ ਦਿੱਤੀਆਂ ਨੇ। ਟਰੰਪ ਨੇ ਵੀਜ਼ਾ ਫੀਸ ਵਧਾਈ, ਜਿਸ ਨਾਲ ਭਾਰਤੀਆਂ ਦੀਆਂ ਚਿੰਤਾ ਵਧੀਆਂ ਨੇ। ਰਾਸ਼ਟਰਪਤੀ ਡੋਨਾਲਡ ਟਰੰਪ ਵੱਲੋਂ ਵਰਕ ਵੀਜ਼ਾ ਤੇ ਇੱਕ ਲੱਖ ਡਾਲਰ ਦੀ ਭਾਰੀ ਫੀਸ ਵਾਧੇ ਦੇ ਆਦੇਸ਼ ਦੇਣ ਤੋਂ ਕੁਝ ਘੰਟਿਆਂ ਬਾਅਦ ਹੀ ਅਮਰੀਕਾ 'ਚ H one B visa ਤੇ ਰਹਿ ਰਹੇ ਭਾਰਤੀਆਂ 'ਚ ਘਬਰਾਹਟ, ਉਲਝਣ ਤੇ ਚਿੰਤਾ ਫੈਲ ਗਈ। ਬਹੁਤ ਸਾਰੇ ਭਾਰਤੀਆਂ ਨੇ ਭਾਰਤ ਦੇ ਲਈ ਆਪਣੀਆਂ ਯਾਤਰਾਵਾਂ ਯੋਜਨਾਵਾਂ ਰੱਦ ਕਰ ਦਿੱਤੀਆਂ। ਭਾਰਤ ਦੇ ਲਈ ਉਡਾਨਾਂ ਤੇ ਚੜ੍ਹਨ ਦੀ ਉਡੀਕ ਕਰ ਰਹੇ ਬਹੁਤ ਸਾਰੇ ਲੋਕਾਂ ਨੇ ਆਖਰੀ ਸਮੇਂ ਤੇ ਆਪਣੀਆਂ ਯਾਤਰਾ ਪਲੈਨਿੰਗਜ਼ ਰੱਦ ਕੀਤੀਆਂ, ਜਦਕਿ ਭਾਰਤ 'ਚ ਪਹਿਲਾਂ ਤੋਂ ਹੀ ਮੌਜੂਦ ਲੋਕ ਸਪਸ਼ਟਤਾ ਦੀ ਘਾਟ ਕਾਰਨ ਵਾਪਸ ਆਉਣ ਲਈ ਸੰਘਰਸ਼ ਕਰ ਰਹੇ ਨੇ। ਟਰੰਪ ਨੇ ਬੀਤੇ ਹਫ਼ਤੇ H one B visa ਫੀਸਾਂ ਵਧਾਉਣ ਦੇ ਐਲਾਨ ਤੇ ਦਸਤਖਤ ਕੀਤੇ। ਇਹ ਐਲਾਨ ਭਾਰਤੀ ਪੇਸ਼ੇਵਰਾਂ ਤੇ ਉਹਨਾਂ ਦੇ ਪਰਿਵਾਰਾਂ ਦੇ ਦੀਵਾਲੀ ਤੇ ਸਾਲ ਦੇ ਅੰਤ ਦੀਆਂ ਹੋਰ ਛੁੱਟੀਆਂ ਲਈ ਭਾਰਤ ਆਉਣ ਦੀ ਉਮੀਦ ਤੋਂ ਕੁਝ ਹਫ਼ਤੇ ਪਹਿਲਾਂ ਆਇਆ ਹੈ। H one B visa ਧਾਰਕਾਂ ਤੇ ਅਮਰੀਕਾ ਵਿੱਚ ਇਸ ਖਬਰ ਤੇ ਨਜ਼ਰ ਰੱਖਣ ਵਾਲੇ ਲੋਕਾਂ ਦੇ ਨਾਮ ਨਾ ਛਾਪਣ ਦੀ ਸ਼ਰਤ ਤੇ ਮੀਡੀਆ ਨਾਲ ਗੱਲਬਾਤ ਕੀਤੀ। ਜ਼ੋਰ ਦਿੱਤਾ ਕਿ H one B visa ਧਾਰਕ ਤੇ ਉਹਨਾਂ ਦੇ ਪਰਿਵਾਰ ਇਸ ਸਮੇਂ ਘਬਰਾਹਟ ਤੇ ਚਿੰਤਾ ਦਾ ਸਾਹਮਣਾ ਕਰ ਰਹੇ ਨੇ। ਇੱਕ ਵਿਅਕਤੀ ਨੇ ਮੀਡੀਆ ਨੂੰ ਦੱਸਿਆ ਹੈ ਕਿ ਉਹ ਆਪਣੇ ਵਿਆਹ ਦੇ ਲਈ ਭਾਰਤ ਜਾਣ ਵਾਲਾ ਸੀ, ਪਰ ਐਲਾਨ ਦੁਆਰਾ ਪੈਦਾ ਹੋਈ ਅਨਿਸ਼ਚਿਤਤਾ ਵਿਚਾਲੇ ਆਪਣੀਆਂ ਯੋਜਨਾਵਾਂ ਰੱਦ ਕਰ ਦਿੱਤੀਆਂ ਨੇ। ਉਹਦਾ ਕਹਿਣਾ ਹੈ ਇਹ ਇੱਕ ਯਾਤਰਾ ਪਾਬੰਦੀ ਹੈ। ਜੇਕਰ ਕਿਸੇ ਦੇ ਪਾਸਪੋਰਟ 'ਚ ਇੱਕ ਵੈਧ H one B visa ਹੈ ਤੇ ਉਹ ਯਾਤਰਾ ਕਰ ਰਿਹਾ ਹੈ ਜਾਂ ਛੁੱਟੀਆਂ ਤੇ ਹੈ, ਤਾਂ ਉਹ ਅਮਰੀਕਾ 'ਚ ਦਾਖਲ ਨਹੀਂ ਹੋ ਸਕਦਾ ਜਦਕਿ ਉਸ ਕੋਲ ਇੱਕ ਲੱਖ ਅਮਰੀਕੀ ਡਾਲਰ ਦੀ ਅਦਾਇਗੀ ਦਾ ਸਬੂਤ ਨਾ ਹੋਵੇ। ਕੋਈ ਨਹੀਂ ਜਾਣਦਾ ਕਿ ਪ੍ਰਕਿਰਿਆ ਕੀ ਹੈ ਤੇ ਵੇਰਵੇ ਕੀ ਨੇ। ਦੂਜੇ ਵਿਅਕਤੀ ਦਾ ਕਹਿਣਾ ਹੈ ਕਿ ਹਵਾਈ ਅੱਡਿਆਂ ਤੇ ਬੋਰਡਿੰਗ ਲਾਈਨਾਂ ਦੇ ਵਿੱਚ ਖੜੇ ਲੋਕ ਕੱਲ੍ਹ ਆਪਣੇ ਵਿਆਹਾਂ ਲਈ ਜਾਣ ਜਾਂ ਕਿਸੇ ਮਹੱਤਵਪੂਰਨ ਕੰਮ ਲਈ ਯਾਤਰਾ ਕਰਨ ਦੀ ਯੋਜਨਾ ਬਣਾ ਰਹੇ ਨੇ। ਉਹ ਆਪਣੀਆਂ ਯਾਤਰਾਵਾਂ ਰੱਦ ਕਰ ਰਹੇ ਨੇ ਕਿਉਂਕਿ ਉਹਨਾਂ ਨੂੰ ਨਹੀਂ ਪਤਾ ਕੀ ਕਰਨਾ ਚਾਹੀਦਾ ਅਜਿਹੀ ਸਥਿਤੀ 'ਚ। ਇਹ ਵੀ ਕਿਹਾ ਗਿਆ ਹੈ ਕਿ ਇਸ ਬਾਰੇ ਭੰਬਲ ਭੂਸੇ ਬਣੇ ਹੋਏ ਨੇ ਕਿ ਇਸ ਸਮੇਂ H one B visa ਦੇ ਇਸ ਐਲਾਨ ਨੂੰ ਕੀ ਸਮਝਿਆ ਜਾਣਾ ਚਾਹੀਦਾ ਹੈ। ਇੱਕ ਹੋਰ ਵਿਅਕਤੀ ਨੇ ਵੱਡੀਆਂ ਤਕਨੀਕੀ ਕੰਪਨੀਆਂ ਦੁਆਰਾ ਆਪਣੇ ਕਰਮਚਾਰੀਆਂ ਨੂੰ ਜਾਰੀ ਕੀਤੇ ਗਏ ਅੰਦਰੂਨੀ ਮੈਮੋ ਦਾ ਹਵਾਲਾ ਦਿੰਦਿਆਂ ਹੋਇਆਂ ਆਖਿਆ ਕਿ ਸਭ ਤੋਂ ਵੱਡਾ ਸਵਾਲ ਇਹ ਹੈ ਕਿ ਕੀ ਤੁਸੀਂ ਦੇਸ਼ ਨਹੀਂ ਛੱਡ ਸਕਦੇ। ਇਹ ਮੈਮੋ ਕਰਮਚਾਰੀਆਂ ਨੂੰ ਅਮਰੀਕਾ ਨਾ ਛੱਡਣ ਜਾਂ ਇੱਕੀ ਸਤੰਬਰ ਦੀ ਆਖਰੀ ਮਿਤੀ ਤੋਂ ਪਹਿਲਾਂ ਵਾਪਸ ਨਾ ਆਉਣ ਦੀ ਅਪੀਲ ਕਰਦੇ ਨੇ। ਟਰੰਪ ਦਾ ਐਲਾਨ ਇੱਕੀ ਸਤੰਬਰ ਤੋਂ ਲਾਗੂ ਹੋ ਗਿਆ ਹੈ। ਇੱਕ ਹੋਰ ਵਿਅਕਤੀ ਦਾ ਕਹਿਣਾ ਹੈ ਕਿ ਸਾਰੀਆਂ ਕੰਪਨੀਆਂ ਕਹਿ ਰਹੀਆਂ ਨੇ ਕਿ ਜੇ ਤੁਸੀਂ ਇਸ ਵੇਲੇ ਦੇਸ਼ 'ਚੋਂ ਤਾਂ ਨਾ ਜਾਓ। ਦੂਜੇ ਵਿਅਕਤੀ ਦਾ ਕਹਿਣਾ ਹੈ ਜੋ ਲੋਕ ਪਹਿਲਾਂ ਹੀ ਅਮਰੀਕਾ ਤੋਂ ਬਾਹਰ ਨੇ, ਉਹ ਵਾਪਸ ਆਉਣ ਵਾਸਤੇ ਕੋਸ਼ਿਸ਼ਾਂ ਕਰ ਰਹੇ ਨੇ। ਜ਼ਿਆਦਾਤਰ ਲੋਕ ਵਾਪਸ ਆ ਚੁੱਕੇ ਨੇ। ਉਧਰ ਕੁਝ ਲੋਕਾਂ ਨੇ ਐਲਾਨ ਦੇ ਸਮੇਂ ਵੱਲ ਇਸ਼ਾਰਾ ਕੀਤਾ ਹੈ, ਜੋ ਕਿ ਭਾਰਤੀ ਪੇਸ਼ੇਵਰਾਂ ਤੇ ਉਹਨਾਂ ਦੇ ਪਰਿਵਾਰਾਂ ਦੇ ਦੀਵਾਲੀ ਤੇ ਹੋਰ ਸਾਲ ਦੇ ਅੰਤ ਦੀਆਂ ਛੁੱਟੀਆਂ ਲਈ ਭਾਰਤ ਦੀ ਯਾਤਰਾ ਕਰਨ ਦੀ ਉਮੀਦ ਤੋਂ ਕੁਝ ਹਫ਼ਤੇ ਪਹਿਲਾਂ ਆਇਆ ਹੈ। ਇੱਕ ਵਿਅਕਤੀ ਦਾ ਕਹਿਣਾ ਹੈ ਕਿ ਲੋਕਾਂ ਨੇ ਦੀਵਾਲੀ ਲਈ ਭਾਰਤ ਆਉਣ ਦੀ ਯੋਜਨਾ ਬਣਾਈ ਹੋਈ ਸੀ, ਉਹ ਸਾਰੇ ਉਲਝਣ 'ਚ ਨੇ ਤੇ ਹੁਣ ਉਹਨਾਂ ਨੂੰ ਨਹੀਂ ਪਤਾ ਕਿ ਉਹ ਭਾਰਤ ਆ ਸਕਦੇ ਨੇ ਕਿ ਨਹੀਂ। ਪਰਿਵਾਰ ਦੀਵਾਲੀ ਤੇ ਦਸੰਬਰ ਦੀਆਂ ਛੁੱਟੀਆਂ ਲਈ ਪਹਿਲਾਂ ਤੋਂ ਟਿਕਟਾਂ ਬੁੱਕ ਕਰਵਾ ਕੇ ਬੈਠੇ ਨੇ ਤੇ ਹੁਣ ਉਹਨਾਂ ਨੂੰ ਨੁਕਸਾਨ ਝੱਲਣਾ ਪੈ ਰਿਹਾ ਹੈ। ਹਾਲਾਂਕਿ ਅਮਰੀਕੀ ਪ੍ਰਸ਼ਾਸਨ ਇਹ ਗੱਲ ਬਾਰ-ਬਾਰ ਕਹਿ ਚੁੱਕਿਆ ਹੈ ਕਿ H one B visa ਦੇ ਨਵੇਂ ਨਿਯਮ ਕੇਵਲ ਨਵੇਂ H one B visa ਧਾਰਕਾਂ ਦੇ ਉੱਤੇ ਹੀ ਲਾਗੂ ਹੋਣਗੇ, ਪੁਰਾਣਿਆਂ ਦੇ ਉੱਤੇ ਇਸ ਦਾ ਕੋਈ ਵੀ ਅਸਰ ਨਹੀਂ ਪਵੇਗਾ। ਫਿਲਹਾਲ ਦੇ ਬੁਲੇਟਿਨ 'ਚ ਇੰਨਾ ਹੀ। ਜਾਂਦੇ ਜਾਂਦੇ ਇੱਕ ਵਾਰ ਫਿਰ ਨਜ਼ਰ ਮਾਰਦੇ ਹਾਂ ਮੁੱਖ ਹੈਡਲਾਈਨਸ ਤੇ। ਅਮਰੀਕਾ ਛੇੜ ਸਕਦਾ ਹੈ ਵੱਡੀ ਜੰਗ, ਹਥਿਆਰਬੰਦ ਫੌਜੀ ਕੀਤੇ ਤੈਨਾਤ। ਨਿਊਯਾਰਕ ਪਹੁੰਚੇ ਭਾਰਤੀ ਵਿਦੇਸ਼ ਮੰਤਰੀ jaishankar marcorubio ਦੇ ਨਾਲ ਕਰਨਗੇ ਮੁਲਾਕਾਤ। ਦੀਵਾਲੀ ਤੇ ਯਾਤਰਾਵਾਂ ਤੇ ਵਿਆਹ ਹੋਏ ਰੱਦ, H one B visa ਧਾਰਕਾਂ ਦੀ ਵਧੀ ਚਿੰਤਾ। ਇਸ ਦੇ ਨਾਲ ਹੀ ਮੈਨੂੰ ਦਿਓ ਇਜਾਜ਼ਤ, ਕੱਲ ਫੇਰ ਮਿਲਾਂਗੇ ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ। ਧੰਨਵਾਦ।